ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਮੇਰੀ ਪਿਆਰੀ ਜਿਹੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, vlog ਅੱਜ ਲੈ ਕੇ ਆਏ ਹਾਂ ਆਪਾਂ ਸਾਫ਼ ਸਫਾਈ ਦਾ ਰੋਜ਼ ਦੀ ਤਰ੍ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜ਼ਿਆਦਾ ਦੇਰ ਨਾ ਕਰਦੇ ਹੋਏ ਕਰਦੇ ਹਾਂ ਆਪਣੀ ਵੀਡੀਓ ਨੂੰ ਸ਼ੁਰੂ। ਤੇ ਅੱਜ ਰੋਜ਼ ਦੀ ਤਰ੍ਹਾਂ ਜਿਹੜਾ ਆਪਾਂ ਕਲੀਨਿੰਗ ਦਾ ਕੰਮ ਕਰਦੇ ਹਾਂ। ਸੁਬਾਹ ਸੁਬਾਹ ਅੱਜ ਕੀ ਹੋਇਆ ਕਿ ਨਾ ਇੱਥੇ ਬੈੱਡ 'ਤੇ ਪਾਣੀ ਗਿਰ ਗਿਆ ਤੇ ਉਹਦੇ ਨਾਲ ਬੈੱਡਸ਼ੀਟ ਵੀ ਗਿੱਲੀ ਹੋ ਗਈ ਤੇ ਜਿਹੜਾ ਉੱਪਰ ਮੈਟਰ ਵਿਛਾਇਆ ਹੋਇਆ ਸੀ ਉਹ ਵੀ ਗਿੱਲਾ ਹੋ ਗਿਆ। ਤੇ ਮੈਂ ਸਾਰਾ ਕੁਛ ਚੱਕ ਕੇ ਜਿਹੜਾ ਬਾਹਰ ਧੁੱਪੇ ਪਾਤਾ। ਜਿਹੜੀ ਬੈੱਡਸ਼ੀਟ ਸੀ ਉਹਨੂੰ ਅੱਜ ਮੈਂ ਚੇਂਜ ਕਰੂੰਗੀ ਤੇ ਉਹਨੂੰ ਵੀ ਅੱਜ ਮੈਂ ਤਾਂ ਕਰਕੇ ਮੈਂ ਕੱਪੜਿਆਂ ਵਾਲੀ ਅੱਜ ਮਸ਼ੀਨ ਲਗਾ ਲਈ। ਮੈਂ ਕਿਹਾ ਚਲੋ ਜਿਹੜੇ ਵੱਡੇ ਕੱਪੜੇ ਨੇ ਨਾ ਉਹ ਮਸ਼ੀਨ 'ਚ ਹੀ ਧੋਤੇ ਜਾਣੇ ਆ, ਹੱਥ ਨਾਲ ਨਹੀਂ ਧੋਤੇ ਜਾਣੇ, ਤਾਂ ਕਰਕੇ ਮੈਂ ਮਸ਼ੀਨ ਲਗਾ ਲਈ ਸੀ। ਤੇ ਜਿਹੜਾ ਮੈਟਰ ਸੀ ਤੁਸੀਂ ਦੇਖ ਰਹੇ ਹੋ, ਮੈਂ ਐਵੇਂ ਸੁੱਕਣਾ ਪਾਤਾ। ਤੇ ਇਹਦਾ ਇੱਕ ਫਾਇਦਾ, ਇਹਦੇ 'ਚ ਪਾਣੀ ਨਹੀਂ ਜਾਂਦਾ ਹੈਗਾ। ਜਦੋਂ ਨਿਮਰਤ ਛੋਟੀ ਸੀ ਨਾ ਉਦੋਂ ਹੀ ਮੈਂ ਮੰਗਵਾ ਲਿਆ ਸੀਗਾ ਤੇ ਇਹਦਾ ਮੈਨੂੰ ਇੰਨਾ ਜ਼ਿਆਦਾ ਫਾਇਦਾ ਹੋਇਆ ਕਿ ਮੇਰੇ ਜਿਹੜੇ ਗੱਦੇ ਵਗੈਰਾ ਸੀ ਨਾ ਉਹ ਬਿਲਕੁਲ ਵੀ ਖਰਾਬ ਨਹੀਂ ਹੋਏ ਹੈਗੇ। ਤੇ ਇਹ ਮੈਂ ਉੱਤੇ ਵਿਛਾ ਦਿੰਦੀ ਹਾਂ ਐਵੇਂ ਗੱਦਿਆਂ ਦੇ ਉੱਤੇ, ਤੇ ਜਿਵੇਂ ਬੱਚੇ ਵਗੈਰਾ, ਛੋਟੇ ਬੱਚੇ ਹੁੰਦੇ, ਸ਼ੁਸ਼ੂ ਵਗੈਰਾ ਕਰ ਦਿੰਦੇ ਆ ਹੈ ਨਾ, ਤੇ ਉਹਨਾਂ ਨਾਲ ਉਹ ਨੀਚੇ ਨਹੀਂ ਜਾਂਦਾ ਹੈਗਾ, ਜਿਹਦੇ ਕਾਰਨ ਆਪਣੇ ਗੱਦੇ ਆ ਜਿਹੜੇ ਖਰਾਬ ਨਹੀਂ ਹੁੰਦੇ ਹੈਗੇ। ਤੇ ਇਹ ਚੀਜ਼ ਦਾ ਬਹੁਤ ਜ਼ਿਆਦਾ ਮੈਨੂੰ ਫਾਇਦਾ ਹੋਇਆ। ਤੇ ਇਹ ਵੀ ਹੁਣ ਸੁੱਕ ਗਿਆ ਸੀ, ਇਹਨੂੰ ਤਾਂ ਮੈਂ ਧੋਤਾ ਨਹੀਂ ਹੈਗਾ ਕਿਉਂਕਿ ਜ਼ਿਆਦਾ ਧੋਣ ਨਾਲ ਖਰਾਬ ਹੋ ਜਾਂਦੇ ਆ, ਤਾਂ ਕਰਕੇ ਮੈਂ ਇਹਨੂੰ ਐਵੇਂ ਹੀ ਝਾੜ ਕੇ ਵਿਛਾ ਦਿੱਤਾ ਸੀਗਾ ਕਿਉਂਕਿ ਇੰਨਾ ਗੰਦਾ ਹੈ ਨਹੀਂ ਸੀਗਾ। ਤੇ ਬੈੱਡਸ਼ੀਟ ਜਿਹੜੀ ਸੀ ਉਹ ਮੈਂ ਧੋਣ ਵਾਸਤੇ ਰੱਖ ਦਿੱਤੀ ਸੀਗੀ। ਤੇ ਗੱਦਿਆਂ ਨੂੰ ਵੀ ਅੱਜ ਧੁੱਪ ਲਵਾਤੀ ਸੀਗੀ। ਕਾਫੀ ਦਿਨ ਹੋ ਗਏ ਮੈਂ ਗੱਦਿਆਂ ਨੂੰ ਧੁੱਪ ਨਹੀਂ ਲਵਾਈ ਹੈਗੀ, ਨਹੀਂ ਤਾਂ ਮੈਂ ਮਹੀਨੇ ਵਿੱਚ ਦੋ ਵਾਰੀ ਜਿਹੜੇ ਗੱਦਿਆਂ ਨੂੰ ਧੁੱਪ ਲਵਾਈ ਦਿੰਦੀ ਹੁੰਦੀ ਹਾਂ। ਤੇ ਅੱਜ ਜਿਹੜੀ ਆਪਾਂ ਬੈੱਡਸ਼ੀਟ ਵਿਛਾਉਣੀ ਆ, ਅੱਜ ਆਪਾਂ ਬੈੱਡਸ਼ੀਟ ਤੋਂ ਕਰ ਰਹੇ ਹਾਂ ਗਰਮੀਆਂ ਦੀ ਸ਼ੁਰੂਆਤ। ਇਹ ਵਿਛਾਤੀ ਹੈ ਮੈਂ ਗਰਮੀਆਂ ਦੀ ਕੋਟਨ ਦੀ, ਤੇ ਇਹ ਫਿਟੇਜ ਵਾਲੀ ਹੈ, ਜਿਹੜੀ ਇਲਾਸਟਿਕ ਵਾਲੀ ਹੁੰਦੀ ਹੈ ਨਾ, ਇਹ ਮਤਲਬ ਵਧੀਆ ਹੁੰਦੀ ਹੈ, ਆਸਾਨੀ ਨਾਲ ਵਿਛਾਉਣਾ, ਚੰਗੀ ਤਰ੍ਹਾਂ ਵਿਛਾਉਣਾ ਸੌਖਾ ਹੋ ਜਾਂਦਾ ਗਾ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਆਸੇ ਪਾਸੇ ਦੱਬਣਾ ਨਹੀਂ ਪੈਂਦਾ ਹੈਗਾ। ਇਹ ਆਪ ਹੀ ਵਿੱਚ ਐਵੇਂ ਗੱਦਿਆਂ ਦੇ ਵਿੱਚ ਫਿੱਟ ਹੋ ਜਾਂਦੀ ਹੈ, ਜਿਹਦੇ ਕਾਰਨ ਕੀ ਹੁੰਦਾ ਆ ਕਿ ਆਪਣੀਆਂ ਬੱਚੇ ਕਿਵੇਂ ਮਰਜ਼ੀ ਖੇਡਦੇ ਰਹਿਣ ਹੈ ਨਾ, ਅਤੇ ਬੈੱਡਸ਼ੀਟ ਜਿਹੜੀ ਆਪਣੀ ਜਗ੍ਹਾ ਤੋਂ ਹਿੱਲਦੀ ਨਹੀਂ ਹੈਗੀ। ਤੇ ਮੈਨੂੰ ਬਹੁਤ ਪਸੰਦ ਹੈ ਇਹ, ਤਾਂ ਕਰਕੇ ਅੱਜ ਮੈਂ ਸ਼ੁਰੂਆਤ ਜਿਹੜੀ ਕੀਤੀ ਹੈ ਇਹਦੇ ਤੋਂ ਹੀ ਕੀਤੀ ਹੈ। ਤੇ ਗਰਮੀਆਂ ਵਾਲੀ ਕੋਟਨ ਦੀ ਚਾਦਰ ਵਿਛਾਉਣ ਦਾ ਇਹ ਕਾਰਨ ਸੀ ਕਿ ਹੁਣ ਨਾ ਮੌਸਮ ਚੇਂਜ ਹੋ ਗਿਆ ਤੇ ਰਾਤ ਨੂੰ ਨਾ ਗਰਮੀ ਬਹੁਤ ਜ਼ਿਆਦਾ ਫੀਲ ਹੁੰਦੀ ਆ, ਕਿਉਂਕਿ ਉੱਪਰ ਤਾਂ ਕੰਬਲ ਵਗੈਰਾ ਲਿਆ ਹੁੰਦਾ ਹੈ ਨਾ, ਨੀਚੇ ਵੀ ਗਰਮ ਚਾਦਰ ਹੁੰਦੀ ਹੈ, ਇਸ ਕਰਕੇ ਗਰਮੀ ਜ਼ਿਆਦਾ ਲੱਗਦੀ ਹੈ। ਇਸ ਕਰਕੇ ਮੈਂ ਸੋਚਿਆ ਚਲੋ ਅੱਜ ਬੈੱਡਸ਼ੀਟ ਤਾਂ ਚੇਂਜ ਕੀਤੀ ਹੈ ਤੇ ਆਪਾਂ ਕਿਉਂ ਨਾ ਅੱਜ ਕੋਟਨ ਦੀ ਚਾਦਰ ਵਿਛਾਈ ਜਾਵੇ। ਤੇ ਅੱਜ ਮੈਂ ਫਿਰ ਇਹ ਵਾਲੀ ਵਿਛਾਤੀ ਤੇ ਇਹ ਚਾਦਰ ਮੈਨੂੰ ਬਹੁਤ ਵਧੀਆ ਲੱਗਦੀ ਹੈ। ਵੈਸੇ ਵਾਈਟ ਕਲਰ ਮੇਰਾ ਫੇਵਰਟ ਆ।
ਅੱਜ ਇੱਕ ਕੰਮ ਹੋਰ ਕੀਤਾ, ਕਿਉਂਕਿ ਅੱਜ ਮੈਂ ਗੱਦੇ ਸਾਰੇ ਸੁੱਕਣੇ ਪਾਏ ਹੋਏ ਸੀ ਧੁੱਪ ਵਿੱਚ, ਤੇ ਮੈਂ ਸੋਚਿਆ ਕਿਉਂ ਨਾ ਇਸ ਚੀਜ਼ ਦਾ ਲਾਹਾ ਲੈ ਲਾਂ। ਤੇ ਕਿਉਂਕਿ ਬੈੱਡ ਉਦੋਂ ਖਾਲੀ ਸੀਗਾ, ਉਹਦੇ ਉੱਤੇ ਗੱਦੇ ਵਗੈਰਾ ਨਹੀਂ ਹੈਗੇ ਸੀ, ਤਾਂ ਕਰਕੇ ਮੈਂ ਸੋਚਿਆ ਚਲੋ ਇਹਨੂੰ ਬੈੱਡ ਨੂੰ ਖੋਲ੍ਹ ਕੇ ਵੀ ਜਿਹੜਾ ਐਕਸਟਰਾ ਸਮਾਨ ਬਾਹਰ ਪਿਆ ਉਹ ਬੈੱਡ ਵਿੱਚ ਰੱਖਿਆ ਜਾਵੇ। ਤੇ ਬਾਕੀ ਬੈੱਡ 'ਚ ਜਿਹੜਾ ਸੈਟਿੰਗ ਕਰਨ ਵਾਲੀ ਸੀ ਥੋੜ੍ਹੀ ਬਹੁਤ, ਇੱਧਰ ਉੱਧਰ ਸਮਾਨ ਹੋ ਜਾਂਦਾ ਕਈ ਵਾਰ, ਉਹ ਵੀ ਮੈਂ ਸੈੱਟ ਕਰ ਦਿੰਦੀ ਹਾਂ। ਤੇ ਅੱਜ ਮੈਂ ਉਹ ਵਾਲਾ ਕੰਮ ਵੀ ਆਪਣਾ ਕਰ ਲਿਆ ਸੀਗਾ। ਤੇ ਬਾਕੀ ਥੋੜ੍ਹੇ ਬਹੁਤ ਕੱਪੜੇ ਇਹੋ ਜਿਹੇ ਹੁੰਦੇ ਆ ਜਿਹੜੇ ਆਪਾਂ ਨੂੰ ਨਹੀਂ ਚਾਹੀਦੇ ਹੁੰਦੇ ਆ, ਹੈ ਨਾ, ਤੇ ਉਹ ਵਾਲੇ ਕੱਪੜੇ ਵੀ ਮੈਂ ਬਾਹਰ ਕੱਢ ਲਏ ਸੀ ਵੀ ਚਲੋ ਜਾਂ ਤਾਂ ਕਿਸੇ ਨੂੰ ਦੇ ਦਾਂਗੇ ਜਾਂ ਕਿਸੇ ਹੋਰ ਕੰਮ ਆ ਜਾਣਗੇ ਸਾਫ਼ ਸਫਾਈ ਦੇ, ਤੇ ਉਹ ਵਾਲੇ ਕੱਪੜੇ ਵੀ। ਤੇ ਅੱਜ ਜਿਹੜੀ ਮਸ਼ੀਨ ਲਾਈ ਹੋਈ ਸੀ, ਕੁਛ ਕੁ ਇਹੋ ਜਿਹੇ ਕੱਪੜੇ ਸੀ ਜਿਹੜੇ ਨਿਮਰ ਦੇ ਪਾਪਾ ਹੁਣ ਯੂਜ਼ ਨਹੀਂ ਕਰਦੇ, ਕਿਉਂਕਿ ਮੌਸਮ ਚੇਂਜ ਹੋ ਗਿਆ। ਜਿਵੇਂ ਉਹਨਾਂ ਦੀ ਜੈਕਟ ਵਗੈਰਾ, ਕੋਟ ਵਗੈਰਾ ਇਹੋ ਜਿਹੇ ਸੀ ਜਿਹੜੇ ਉਹ ਪਾਉਂਦੇ ਨਹੀਂ ਹੈਗੇ। ਮੈਂ ਸੋਚਿਆ ਚਲੋ ਹੁਣ ਮੈਂ ਇਹਨਾਂ ਨੂੰ ਧੋ ਕੇ ਰੱਖ ਹੀ ਦਊਂਗੀ, ਵੀ ਥੋੜ੍ਹੇ ਥੋੜ੍ਹੇ ਕਰਕੇ ਜਿਹੜੇ ਕੱਪੜੇ ਸਾਂਭਣੇ ਸਟਾਰਟ ਕਰ ਦਿੰਦੀ ਹਾਂ, ਕਿਉਂਕਿ ਹੁਣ ਜਿਹੜੇ ਪੈਂਦੇ ਨਹੀਂ ਹੈਗੇ ਬਾਹਰ ਵੀ ਜਿਹੜੇ ਐਵੇਂ ਹੀ ਐਕਸਟਰਾ ਥਾਂ ਜਿਹੜੇ ਰੋਕ ਰਹੇ ਨੇ, ਹੈ ਨਾ, ਵੀ ਧੋ ਕੇ ਜਿਹੜੇ ਉਹ ਰੱਖੇ ਜਾਣਗੇ। ਆਹ ਦੇਖੋ ਕੋਟ ਵਗੈਰਾ, ਜਿਵੇਂ ਗਰਮ ਸ਼ਰਟ ਜਿਹੜੀ ਹੋ ਗਈ, ਐਵੇਂ ਦੇ ਕੱਪੜੇ ਧੋ ਕੇ ਮੈਂ ਰੱਖ ਦਿੰਦੀ ਹਾਂ, ਕਿਉਂਕਿ ਬਾਹਰ ਜ਼ਰੂਰਤ ਨਹੀਂ ਹੈਗੀ, ਵੈਸੇ ਹੀ ਜਿਹੜੀ ਬਹੁਤ ਜ਼ਿਆਦਾ ਸਪੇਸ ਘੇਰਦੇ ਨੇ। ਤੇ ਚਲੋ ਮੈਂ ਧੋ ਕੇ ਜਿਹੜੀ ਇਹਨਾਂ ਨੂੰ ਅੰਦਰ ਰੱਖ ਦੂੰਗੀ।
ਆਪਣੇ ਖਾਂਦੇ ਆ।
ਹਾਏ, ਐਂ ਥੋੜ੍ਹੀ ਬੋਲਦੇ ਹੁੰਦੇ ਆ। ਪਾਪਾ ਤਾਂ ਇੰਨੀ ਚੀਜ਼ੀ ਲਿਆਉਂਦੇ ਤੁਹਾਡੇ ਵਾਸਤੇ।
ਫਿਰ ਮੈਂ ਦੰਦ ਖਾਵਾਂਗੇ ਕਿ ਫਿਰ ਮੈਂ ਦੰਦ ਟੁੱਟ ਜਾਣਗੇ।
ਫਿਰ ਤਾਂ ਹੀ ਤਾਂ ਕਹਿੰਦੀ ਆ ਨਾ, ਫਿਰ ਇੰਨੀ ਚੋਕਲੇਟ ਨਹੀਂ ਖਾਣੀ, ਇੰਨੀ ਜੈਮ ਨਹੀਂ ਖਾਣੀ।
ਫਿਰ ਪਾਪਾ ਹੀ ਖਾਂਦੇ ਆ।
ਤੇ ਪਾਪਾ ਲਿਆਉਂਦੇ, ਜ਼ਰੂਰੀ ਤਾਂ ਨਹੀਂ ਹੈਗੀ ਵੀ ਖਾਣੀ ਆ। ਹੈਂ, ਬੋਲ ਨਾ, ਜੇ ਪਾਪਾ ਲਿਆਉਂਦੇ ਜ਼ਰੂਰੀ ਆ ਵੀ ਖਾਣੀ ਆ?
ਫਿਰ ਦੇ ਦੋ, ਦੇ ਦੇ।
ਹਾਏ, ਦੰਦ, ਦੰਦ ਦਿਖਾਓ, ਦੰਦ, ਗੰਦੇ ਦੰਦ, ਹਾਏ ਹਾਏ, ਕਿੰਨੇ ਗੰਦੇ ਦੰਦ ਹੈ। ਗੰਦਾ ਬੱਚਾ।
ਦੇ ਦੇ ਦੋ।
ਨਹੀਂ ਪੁੱਤ, ਮੰਮ ਕਰਦੇ ਆਪਣੇ ਕੰਮ, ਦੇਖੋ ਕਿੰਨੇ ਪਏ ਆ ਹਲੇ।
ਦੇ ਦੇ ਮੰਮਾ।
ਐਂ ਥੋੜ੍ਹੀ ਕਰਦੇ ਹੁੰਦੇ ਆ ਗੁੱਡ ਬੱਚੇ, ਐ ਨਹੀਂ ਕਰਦੇ ਹੁੰਦੇ।
ਮੰਮਾ।
ਤੇ ਇੱਥੇ ਮੈਂ ਲਾਉਣ ਲੱਗ ਗਈ ਸੀ ਆਪਣੇ ਰੂਮ ਨੂੰ ਝਾੜੂ, ਤੇ ਨਿਮਰਤ ਮੇਰੇ ਤੋਂ ਚੀਜ਼ ਮੰਗ ਰਹੀ ਸੀ ਕਿ ਮੰਮਾ ਮੈਨੂੰ ਚੀਜ਼ੀ ਦੇ ਦਿਓ, ਪਾਪਾ ਮੇਰੇ ਵਾਸਤੇ ਲੈ ਕੇ ਆਏ ਆ, ਜਿਵੇਂ ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਤੇ ਬਹੁਤ ਜ਼ਿਆਦਾ ਗੱਲਾਂ ਮਾਰਦੀ ਹੈ ਹੁਣ, ਤੇ ਉਹਨੂੰ ਇਹ ਵੀ ਪਤਾ ਕਿ ਮੰਮਾ ਮੇਰੇ ਵੀਡੀਓ ਬਣਾਉਂਦੇ ਆ, ਤੇ ਵਿੱਚ ਬੋਲੋ ਕਿ ਸਬਸਕ੍ਰਾਈਬ ਕਰ ਦਿਓ। ਤੁਸੀਂ ਕੱਲ੍ਹ ਵਾਲੀ ਮੇਰੀ ਵੀਡੀਓ ਦੇਖੀ ਹੋਣੀ ਆ ਜਿਹਦੇ ਵਿੱਚ ਮੈਂ ਲਾਈਵ ਆਈ ਸੀ, ਤੇ ਉਹਦੇ ਵਿੱਚ ਮੇਰੇ ਤੋਂ ਜ਼ਿਆਦਾ ਤਾਂ ਨਿਮਰਤ ਹੀ ਬੋਲ ਰਹੀ ਸੀ ਕਿ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਬੱਚਿਆਂ ਨੂੰ ਵੀ ਪਤਾ ਹੁੰਦਾ ਹੈ ਨਾ ਵੀ ਬਈ ਇਹ ਚੀਜ਼ਾਂ ਵੀ ਹੁੰਦੀਆਂ।
ਤੇ ਮੈਂ ਸ਼ਾਮ ਨੂੰ ਦੇਖੂੰਗੀ, ਅੱਜ ਫਿਰ ਮੈਂ ਲਾਈਵ ਆਊਂਗੀ ਤੇ ਤੁਸੀਂ ਸਾਰੇ ਜਣੇ ਨੇ ਸਪੋਰਟ ਕਰਨਾ ਆ। ਵੱਧ ਤੋਂ ਵੱਧ ਸਪੋਰਟ ਕਰ ਦਿਆ ਕਰੋ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੈਂ ਹਰ ਵਾਰ ਤੁਹਾਨੂੰ ਹਰ ਵੀਡੀਓ 'ਚ ਕਹਿੰਦੀ ਹੁੰਦੀ ਹਾਂ ਕਿ ਤੁਹਾਡੇ ਕਮੈਂਟ ਨਾਲ ਹੀ ਮੈਨੂੰ ਜਿਹੜੀ ਮੋਟੀਵੇਸ਼ਨ ਮਿਲਦੀ ਆ। ਵੱਧ ਤੋਂ ਵੱਧ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ। ਇੱਕ ਭੈਣ ਦਾ ਕਮੈਂਟ ਆਇਆ ਸੀ, ਮੈਨੂੰ ਵਧੀਆ ਤਾਂ ਨਹੀਂ ਲੱਗਿਆ, ਵੈਸੇ ਮੈਂ ਕੋਈ ਰਿਐਕਟ ਵੀ ਨਹੀਂ ਕਰਨਾ ਚਾਹੁੰਦੀ। ਹਰ ਕੋਈ ਆਪਣੀ ਸੋਚ ਦੇ ਮੁਤਾਬਿਕ ਬੋਲਦਾ, ਜਿਹਨੂੰ ਜਿਵੇਂ ਲੱਗਦਾ ਹੈ ਨਾ। ਮੈਂ ਉਸ ਭੈਣ ਨੂੰ ਕੁਛ ਨਹੀਂ ਕਹਿਣਾ ਚਾਹੁੰਦੀ ਹੈਗੀ, ਪਰ ਮੈਂ ਉਹਨਾਂ ਲਈ ਕਹਿਣਾ ਚਾਹੁੰਦੀ ਹਾਂ ਜਿਹੜੇ ਮੈਨੂੰ ਸਪੋਰਟ ਕਰਦੇ ਨੇ, ਜੋ ਮੈਨੂੰ ਮੋਟੀਵੇਟ ਕਰਦੇ ਨੇ ਹਰ ਚੀਜ਼ ਵਿੱਚ, ਹੈ ਨਾ। ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਆਪਣਾ ਇੰਨਾ ਬਿਜੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਜਿਹੜੇ ਮੇਰੇ vlog ਦੇਖਦੇ ਹੋ ਅਤੇ ਉੱਤੋਂ ਕਮੈਂਟ ਕਰਕੇ ਵੀ ਮੈਨੂੰ ਜਿਹੜਾ ਹੌਸਲਾ ਮੇਰਾ ਵਧਾਉਂਦੇ ਹੋ, ਅਤੇ ਤੁਹਾਡਾ ਦਿਲੋਂ ਮੈਂ ਧੰਨਵਾਦ ਕਰਦੀ ਹਾਂ। ਅਤੇ ਸਪੈਸ਼ਲੀ ਸਿਮਰ ਦੀਦੀ, ਉਹ ਵੀ vlog ਬਣਾਉਂਦੇ ਨੇ, ਤੁਹਾਡਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੰਨਾ ਸਪੋਰਟ ਕਰਦੇ ਹੋ ਅਤੇ ਤੁਹਾਡੇ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ, ਕਿਉਂਕਿ ਚੰਗੇ ਇਨਸਾਨਾਂ ਨਾਲ, ਕੱਲ੍ਹ ਮੈਂ ਵੀਡੀਓ ਪਾਈ ਸੀ ਕਿ ਜਦੋਂ ਆਪਾਂ ਚੰਗੇ ਲੋਕਾਂ ਦਾ ਸੰਗ ਕਰਦੇ ਹਾਂ ਨਾ, ਅਤੇ ਹੌਲੀ ਹੌਲੀ ਆਪਾਂ ਵੀ ਵਧੀਆ ਇਨਸਾਨ ਬਣਨਾ ਜਿਹੜਾ ਸਟਾਰਟ ਕਰ ਦਿੰਦੇ ਹਾਂ ਅਤੇ ਆਪਾਂ ਨੂੰ ਬਹੁਤ ਕੁਛ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਆ। ਅਤੇ ਤੁਹਾਡਾ ਵੀ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੰਨਾ ਸਪੋਰਟ ਕਰਦੇ ਹੋ, ਆਪਦੇ vlog ਵਿੱਚ ਵੀ ਮੇਰਾ ਜ਼ਿਕਰ ਕਰਦੇ ਹੋ ਅਤੇ ਬਹੁਤ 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 thank you ਤੁਹਾਨੂੰ ਮੈਂ ਕਹਿੰਦੀ ਹਾਂ ਕਿ ਤੁਸੀਂ ਇੰਨੇ ਬਿਜੀ ਹੋ ਕੇ ਵੀ ਮੇਰੇ ਜਿਹੜੇ vlog ਤੁਸੀਂ ਦੇਖਦੇ ਹੋ। ਅਤੇ ਗੱਲਾਂ ਬਾਤਾਂ ਕਰਦੇ ਕਰਦੇ ਹੁਣ ਮੈਂ ਆਪਣੀ ਕਿਚਨ ਦੀ ਸਫਾਈ ਕਰ ਰਹੀ ਹਾਂ। ਅਤੇ ਇੱਥੇ ਅੱਜ ਨਾ ਆਟੇ ਵਾਲੀ ਡਰੰਮੀ ਮੇਰੀ ਖਾਲੀ ਸੀਗੀ, ਕਿਉਂਕਿ ਆਟਾ ਹੁਣੇ ਮੈਂ ਇਹਦੇ ਵਿੱਚ ਪਾਇਆ, ਤੁਸੀਂ vlog 'ਚ ਦੇਖਿਆ, ਅਤੇ ਮੈਂ ਸੋਚਿਆ ਚਲੋ ਸਾਈਡ 'ਚ ਕਰਕੇ ਇਹਨੂੰ ਸਾਫ਼ ਕਰ ਲੈਂਦੇ ਹਾਂ, ਅਤੇ ਕਿਉਂਕਿ ਪਹਿਲਾਂ ਭਾਰੀ ਹੁੰਦੀ ਆ ਅਤੇ ਐਵੇਂ ਇੱਧਰ ਖਿੱਚਣੀ ਔਖੀ ਹੋ ਜਾਂਦੀ ਆ। ਅਤੇ ਇੱਥੇ ਸਾਫ਼ ਕਰਨ ਲੱਗੀ ਸੀ ਰਾਸ਼ਨ ਵਾਲਾ ਡੱਬਾ, ਕਿਉਂਕਿ ਇਹਦੇ ਵਿੱਚ ਜਿਹੜਾ ਮੈਂ ਰਾਸ਼ਨ ਦਾ ਐਕਸਟਰਾ ਸਮਾਨ ਹੁੰਦਾ, ਵੈਸੇ ਤਾਂ ਮੈਂ ਡੱਬੇ ਲਗਾ ਰੱਖੇ ਜਿਵੇਂ ਕੰਟੇਨਰ ਹੁੰਦੇ ਛੋਟੇ, ਨਮਕ, ਮਿਰਚ, ਹਲਦੀ ਵਾਲੇ ਜਾਂ ਕੁਛ ਹੋਰ ਐਕਸਟਰਾ ਸਮਾਨ ਪਾਉਣ ਵਾਸਤੇ ਕੰਟੇਨਰ ਲਗਾ ਰੱਖੇ ਆ। ਪਰ ਜਿਹੜੇ ਬੰਦ ਪੈਕਟ ਵਾਲੇ ਹੁੰਦੇ ਆ, ਜਿਹੜੇ ਆਪਾਂ ਰਾਸ਼ਨ ਲੈ ਕੇ ਆਉਂਦੇ ਹਾਂ ਹੈ ਨਾ, ਉਹ ਵਾਲੇ ਮੈਂ ਇਸ ਕੰਟੇਨਰ ਦੇ ਵਿੱਚ ਰੱਖਦੀ ਹੁੰਦੀ ਹਾਂ ਐਕਸਟਰਾ ਸਮਾਨ। ਅਤੇ ਮੈਂ ਸੋਚਿਆ ਚਲੋ ਇਹਨੂੰ ਸਾਫ਼ ਕਰ ਲੈਂਦੇ ਹਾਂ, ਕਿਉਂਕਿ ਕਈ ਵਾਰ ਕੋਈ ਸਮਾਨ ਕੱਢਦੇ ਹੋਏ ਨਾ ਵਿੱਚ ਡੁੱਲ ਜਾਂਦਾ ਆ। ਅਤੇ ਮੈਂ ਸੋਚਿਆ ਚਲੋ ਹਾਲੇ ਮੈਂ ਝਾੜੂ ਲਗਾਉਣੀ ਆ, ਚਲੋ ਕਿਉਂ ਨਾ ਇਹਨੂੰ ਸਾਫ਼ ਕਰ ਲੈਂਦੀ ਹਾਂ, ਕਿਉਂਕਿ ਵਿੱਚੋਂ ਵਿੱਚੋਂ ਕਦੇ ਕਦੇ ਮੈਂ ਐਵੇਂ ਨਿਗਾਹ ਮਾਰ ਲੈਂਦੀ ਹੁੰਦੀ ਹਾਂ, ਕਈ ਵਾਰ ਇਹ ਦਾਲਾਂ ਵਗੈਰਾ ਵੀ ਦੇਖ ਲੈਂਦੀ ਹੁੰਦੀ ਹਾਂ, ਕਿਉਂਕਿ ਪਈਆਂ ਪਈਆਂ ਦਾਲਾਂ ਖਰਾਬ ਹੋ ਜਾਂਦੀਆਂ ਨੇ ਅਤੇ ਆਪਾਂ ਨੂੰ ਉਹਨਾਂ ਨੂੰ ਸਮਿਆਂ ਰਹਿੰਦੇ ਨਾ ਚੈੱਕ ਕਰਦੇ ਰਹਿਣਾ ਚਾਹੀਦਾ।
ਤੇ ਇੱਥੇ ਮੈਂ ਸਵੇਰ ਦਾ ਬਲੈਂਕਟ ਜਿਹੜਾ ਧੁੱਪੇ ਪਾਇਆ ਹੋਇਆ ਸੀਗਾ, ਕਿਉਂਕਿ ਜਦੋਂ ਸਾਰਾ ਸਮਾਨ ਬਾਹਰ ਕੱਢਿਆ ਸੀ ਨਾ, ਗੱਦੇ ਵਗੈਰਾ, ਤੇ ਇਹ ਵੀ ਮੈਂ ਬਾਹਰ ਸੁੱਕਣਾ ਪਾ ਦਿੱਤਾ ਸੀਗਾ। ਤੇ ਹੁਣ ਅੰਦਰੋਂ ਸਾਰਾ ਸੈੱਟ ਕਰਕੇ ਹੁਣ ਮੈਂ ਇਹਨੂੰ ਲੈ ਕੇ ਆਈ ਹਾਂ। ਮੈਂ ਕਿਹਾ ਚਲੋ ਉਹਨੂੰ ਫੋਲਡ ਕਰਕੇ ਰੱਖ ਦਿੰਦੀ ਹਾਂ। ਤੇ ਇਹਦੇ ਉੱਪਰ ਮੈਂ ਗਲਾਫ ਨਹੀਂ ਚੜਾਇਆ ਹੈਗਾ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ ਤੇ ਰਾਤ ਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਤਾਂ ਕਰਕੇ ਮੈਂ ਸੋਚਿਆ ਇਹਨੂੰ ਹਲੇ ਐਵੇਂ ਹੀ ਲੈ ਲੈਂਦੇ ਹਾਂ ਤੇ ਜਦੋਂ ਰੱਖਾਂਗੇ ਉਦੋਂ ਇਹਨੂੰ ਧੋ ਕੇ ਇੱਕ ਵਾਰੀ ਫਿਰ ਸਾਂਭ ਦਾਂਗੇ। ਤੇ ਇੱਕ ਵਾਰੀ ਮੈਂ ਸਾਰੇ ਕਿਤੇ ਝਾੜੂ ਲਾ ਦਿੱਤੀ ਸੀ। ਮੈਂ ਸੋਚਿਆ ਚਲੋ ਪੋਚਾ ਲਾਉਣ ਵਾਲਾ ਕੰਮ ਨਾ ਬਾਅਦ 'ਚ ਕਰੂੰਗੀ, ਕਿਉਂਕਿ ਇਹਦਾ ਕਾਰਨ ਇਹ ਹੁੰਦਾ ਹੈ ਕਿ ਜਦੋਂ ਥੱਲੇ ਮਿੱਟੀ ਹੁੰਦੀ ਹੈ ਨਾ ਤੇ ਪਾਣੀ ਵਗੈਰਾ ਪੈ ਜਾਂਦਾ ਤੇ ਨੀਚੇ ਚਿੱਕੜ ਹੋ ਜਾਂਦਾ ਆ। ਤਾਂ ਕਰਕੇ ਇੱਕ ਵਾਰੀ ਮੈਂ ਝਾੜੂ ਲਾ ਲੈਂਦੀ ਹੁੰਦੀ ਹਾਂ, ਪੋਚੇ ਦਾ ਕੰਮ ਜਿਹੜਾ ਮੈਂ ਬਾਅਦ 'ਚ ਕਰਦੀ ਹਾਂ। ਤੇ ਹੁਣ ਮੈਂ ਨੀਚੋਂ ਤਾਂ ਝਾੜੂ ਲਾ ਲਈ ਸੀ ਰਸੋਈ ਵਿੱਚ, ਹੁਣ ਮੈਂ ਉੱਪਰ ਸੈਲਫ ਵਗੈਰਾ ਸਾਫ਼ ਕਰਨ ਲੱਗੀ ਹਾਂ। ਰੋਜ਼ ਵਾਂਗੂ ਹੀ ਆਪਾਂ ਸੈਲਫ ਸਾਫ਼ ਕਰਦੇ ਹਾਂ, ਕਿਉਂਕਿ ਜਿਹੜਾ ਮੇਰੇ ਕਾਊਂਟਰ ਦਾ ਪੱਥਰ ਦਾ ਕਲਰ ਹੈ ਉਹ ਬਲੈਕ ਹੈ ਤੇ ਉਹਦੇ ਵਿੱਚ ਆਟਾ ਵਗੈਰਾ ਨਾ ਐਵੇਂ ਚਿਪਕ ਜਾਂਦਾ। ਵੈਸੇ ਤਾਂ ਮੈਂ ਕੱਪੜਾ ਰੱਖਦੀ ਹੁੰਦੀ ਹਾਂ ਨੀਚੇ, ਫਿਰ ਵੀ ਜਿਹੜਾ ਆਟਾ ਇੱਧਰ ਉੱਧਰ ਖਿਲਰਿਆ ਹੁੰਦਾ ਨਾ, ਉਹ ਜਲਦੀ ਜਿਹਾ ਸਾਫ਼ ਨਹੀਂ ਹੁੰਦਾ ਹੈਗਾ। ਤਾਂ ਕਰਕੇ ਇੱਕ ਵਾਰੀ ਤਾਂ ਚੰਗੀ ਤਰ੍ਹਾਂ ਸਾਬਣ ਵਗੈਰਾ ਲਾ ਕੇ, ਵਾਈਪਰ ਮਾਰ ਕੇ ਜਿਹੜਾ ਮੈਂ ਆਪਣੇ ਕਾਊਂਟਰ ਨੂੰ ਸਾਫ਼ ਕਰਦੀ ਹੁੰਦੀ ਹਾਂ। ਕੰਮ ਕਰਦੇ ਕਰਦੇ ਨਾ ਮੈਨੂੰ ਇੱਕ ਗੱਲ ਯਾਦ ਆ ਗਈ। ਕੱਲ੍ਹ ਹੀ ਮੇਰੀ ਇੱਕ ਫਰੈਂਡ ਦਾ ਫੋਨ ਆਇਆ। ਉਹਨੂੰ ਪਹਿਲਾਂ ਨਹੀਂ ਸੀ ਪਤਾ ਮੈਂ vlog ਬਣਾਉਂਦੀ ਹਾਂ। ਉਹਨੂੰ ਮੈਂ ਦੱਸਿਆ ਸੀਗਾ ਐਵੇਂ ਗੱਲਾਂ ਗੱਲਾਂ ਵਿੱਚ ਕਿ ਮੈਂ ਹੁਣ ਘਰੇ ਫ੍ਰੀ ਹੁੰਦੀ ਹਾਂ, ਚਲੋ ਮੈਂ vlog ਬਣਾਉਂਦੀ ਹਾਂ ਇਸ ਤਰੀਕੇ ਦੇ, ਵੀ ਤੂੰ ਵੀ ਮੇਰੇ vlog ਦੇਖੀ। ਤੇ ਉਹ ਐਵੇਂ ਦੇਖਣ ਲੱਗ ਗਈ। ਉਹਨੇ ਦੋ ਤਿੰਨ ਮੇਰੇ vlog ਦੇਖੇ ਐਵੇਂ ਕਲੀਨਿੰਗ ਵਾਲੇ, ਜਿਹੜੇ ਮੈਂ daily ਰੂਟੀਨ ਸ਼ੇਅਰ ਕਰਦੀ ਹਾਂ, ਤੇ ਉਹਨੂੰ ਨਾ ਵਧੀਆ ਲੱਗੇ। ਤੇ ਉਹਨੇ ਮੈਨੂੰ ਫੋਨ ਕਰਕੇ ਕੱਲ੍ਹ ਕਿਹਾ ਕਿ ਕਿਰਨ, ਮੈਂ ਨਾ ਤੇਰੇ vlog ਦੇਖਦੀ ਹਾਂ ਨਾ, ਮੈਨੂੰ ਵਧੀਆ ਲੱਗਿਆ ਜਿਵੇਂ ਤੂੰ ਸਫਾਈ ਕਰਦੀ ਆ ਨਾ ਸਾਰਾ ਕੁਛ। ਕਹਿੰਦੀ ਪਹਿਲਾਂ ਮੈਂ ਇੰਨਾ ਧਿਆਨ ਨਹੀਂ ਸੀ ਦਿੰਦੀ ਹੁੰਦੀ ਤੇ ਹੁਣ ਨਾ ਮੈਂ ਆਪਦੇ ਸਾਰੇ ਕੱਪੜੇ ਪ੍ਰੈਸ ਕਰਕੇ ਰੱਖੇ, ਆਪਣੇ ਵਾਸ਼ਰੂਮ ਸਾਰੇ ਚਮਕਾ ਦਿੱਤੇ। ਮਤਲਬ ਮੈਨੂੰ ਵਧੀਆ ਲੱਗਾ ਵੀ ਮੈਨੂੰ ਵੀ ਹੁਣ ਇਹ ਐਵੇਂ ਹੁੰਦਾ ਵੀ ਮੈਂ ਆਪਣੇ ਘਰ ਨੂੰ ਬਿਲਕੁਲ ਸਾਫ਼ ਰੱਖਾਂ, ਹੈ ਨਾ। ਤੇ ਮੈਨੂੰ ਨਾ ਅੰਦਰੋਂ ਬੜੀ ਖੁਸ਼ੀ ਹੋਈ ਵੀ ਚਲੋ ਕੋਈ vlog ਦੇਖ ਕੇ ਕੁਛ ਸਿੱਖਦਾ ਆ, ਹੈ ਨਾ। ਤੇ ਉਹਨੇ ਮੈਨੂੰ ਬੜਾ ਮੋਟੀਵੇਟ ਕਰਿਆ ਵੀ ਬਹੁਤ ਵਧੀਆ vlog ਬਣਦੇ ਆ, ਹੈ ਨਾ। ਮੈਂ ਆਪਣੇ ਆਪ ਨਹੀਂ ਕਹਿ ਰਹੀ, ਬਹੁਤ ਸਾਰੀਆਂ ਕਮੀਆਂ ਨੇ ਹਜੇ ਆਪਣੇ ਵਿੱਚ ਸੁਧਾਰ ਕਰਨ ਵਾਲੀਆਂ, ਪਰ ਜਦੋਂ ਕੋਈ ਐਵੇਂ ਆਪਣੇ vlog ਦੇਖ ਕੇ ਆਪਾਂ ਨੂੰ ਮੋਟੀਵੇਟ ਕਰਦਾ ਹੈ ਨਾ, ਆਪਣੀ ਤਾਰੀਫ ਕਰਦਾ ਹੈ, ਤੇ ਆਪਾਂ ਨੂੰ ਵੀ ਐਂ ਲੱਗਦਾ ਕਿ ਹਾਂ, ਵਧੀਆ ਕੰਮ ਹੋ ਰਿਹਾ ਹੈ ਨਾ। ਸੱਚੇ ਪਾਤਸ਼ਾਹ ਐਵੇਂ ਹੀ ਬਸ ਮਿਹਨਤ ਕਰਦੇ ਰਹੀਏ ਆਪਣੇ ਕੰਮ ਵਿੱਚ, ਜਿਹੜੇ ਕੰਮ ਆਪਾਂ ਲੱਗੇ ਹਾਂ ਬਸ ਉਹਨੂੰ ਧਿਆਨ ਪੂਰਵਕ ਕਰਦੇ ਰਹੀਏ। ਬਸ ਐਵੇਂ ਹੀ ਕੰਮ ਕਰਦੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਦੇ ਜਾਈਏ। ਬਸ ਮੈਂ ਹੋਰ ਕੁਛ ਨਹੀਂ ਚਾਹੁੰਦੀ ਹੈਗੀ। ਬਸ ਮੈਂ ਸੋਚਦੀ ਹਾਂ ਵੀ ਇੱਕ ਮੈਂ ਤੁਹਾਨੂੰ ਜਦੋਂ ਕਮੈਂਟ ਦਾ ਕਹਿੰਦੀ ਹੁੰਦੀ ਹਾਂ ਨਾ, ਮੈਂ ਇਹੀ ਸੋਚ ਕੇ ਕਹਿੰਦੀ ਹੁੰਦੀ ਹਾਂ ਕਿਉਂਕਿ ਨਾ ਮੈਨੂੰ ਫਿਰ ਤੁਹਾਡਾ ਫੀਡਬੈਕ ਚਾਹੀਦੀ ਹੁੰਦੀ ਹੈ ਕਿ ਤੁਸੀਂ ਜਿਹੜੇ vlog ਦੇਖ ਰਹੇ ਹੋ, ਤੁਸੀਂ vlog ਦੇਖ ਕੇ ਤੁਹਾਨੂੰ ਕਿਵੇਂ ਲੱਗਦਾ ਆ, ਕਿਸ ਤਰੀਕੇ ਨਾਲ ਤੁਸੀਂ ਮੇਰੇ ਕੰਮ ਕਰਨ ਦਾ ਤਰੀਕਾ ਜਿਹੜਾ ਤੁਹਾਨੂੰ ਵਧੀਆ ਲੱਗਦਾ ਆ। ਬਸ ਉਹੀ ਮੈਨੂੰ ਐਂ ਹੁੰਦਾ ਵੀ ਤੁਸੀਂ ਮੈਨੂੰ ਜਿਹੜੀ ਮੇਰੀ ਫੀਡਬੈਕ ਦਿਓ ਵੀ ਤੁਸੀਂ ਮੇਰੇ vlog ਤਾਂ ਦੇਖ ਲੈਂਦੇ ਹੋ, ਪਰ ਪਲੀਜ਼ ਕਮੈਂਟ ਕਰਕੇ ਵੀ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਮੇਰੇ ਕੰਮ ਕਰਨ ਦਾ ਜਿਹੜਾ ਤਰੀਕਾ ਤੁਹਾਨੂੰ ਕਿਵੇਂ ਲੱਗਦਾ। ਜਿਵੇਂ ਮੇਰੀ ਫਰੈਂਡ ਨੇ ਮੈਨੂੰ ਦੱਸਿਆ ਕਿ ਮੈਨੂੰ ਵਧੀਆ ਲੱਗਿਆ ਵੀ ਮੈਂ ਵੀ ਇਸ ਤਰੀਕੇ ਨਾਲ ਹੁਣ ਕੰਮ ਕਰਨ ਲੱਗ ਗਈ, ਹੈ ਨਾ, ਅੰਦਰੋਂ ਕਿੰਨੀ ਖੁਸ਼ੀ ਹੁੰਦੀ ਆ। ਤੇ ਤੁਸੀਂ ਵੀ ਪਲੀਜ਼ ਐਵੇਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਲੋ ਜੀ, ਆਪਾਂ ਹੁਣ ਗੱਲਾਂ ਬਾਤਾਂ ਕਰਦੇ ਆਪਣਾ ਸਾਰਾ ਘਰ ਜਿਹੜਾ ਸਾਫ਼ ਕਰ ਲਿਆ ਆ, ਤੁਸੀਂ ਜਿਵੇਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇੱਥੇ ਮੈਂ ਨਹਾ ਕੇ ਉਸ ਤੋਂ ਬਾਅਦ ਮੈਂ ਕੰਘੀ ਕਰਨ ਲੱਗ ਗਈ ਸੀ। ਤੇ ਹੁਣ ਨਾ ਮੈਂ ਨਹਾ ਤੇ ਆਈ ਸੀ, ਉਸ ਤੋਂ ਬਾਅਦ ਮੈਂ ਰੈਸਟ ਕਰਨ ਲੱਗ ਗਈ ਸੀ ਨਹਾ ਕੇ। ਤੇ ਮੈਂ ਆਪਣੇ ਬਾਲ ਵਗੈਰਾ ਨਹੀਂ ਬਣਾਏ ਸੀਗੇ, ਕਿਉਂਕਿ ਨਾ ਉਦੋਂ ਮੈਨੂੰ ਐ ਸੀ ਵੀ ਚਲੋ ਥੋੜ੍ਹੀ ਜਿਹੀ ਰੈਸਟ ਕਰ ਲੈਂਦੀ ਹਾਂ, ਕਿਉਂਕਿ ਕਾਫੀ ਟਾਈਮ ਦੀ ਲੱਗੀ ਹੋਈ ਸੀ ਸਵੇਰ ਦੀ, ਤਾਂ ਕਰਕੇ ਮੈਂ ਬਾਲ ਵਗੈਰਾ ਨਹੀਂ ਬਣਾਏ ਹੈਗੇ। ਤੇ ਹੁਣ ਮੈਂ ਜਦੋਂ ਰੈਸਟ ਕਰਕੇ ਉੱਠੀ ਨਾ, ਉਸ ਤੋਂ ਬਾਅਦ ਮੈਂ ਆਪਣੇ ਬਾਲ ਜਿਹੜੇ ਬਣਾਏ ਹੈਗੇ ਆ, ਕਿਉਂਕਿ ਹੁਣ ਉੱਠ ਕੇ ਕੰਮ ਹੀ ਕਰਨਾ ਸੀਗਾ, ਪੈਣਾ ਨਹੀਂ ਸੀਗਾ। ਤੇ ਕਿਉਂਕਿ 2-3 ਦਿਨ ਹੋ ਗਏ ਨਿਮਰ ਦੇ ਪਾਪਾ ਵੀ ਦੁਪਹਿਰ ਨੂੰ ਦੁਕਾਨ ਤੋਂ ਰੋਟੀ ਖਾਣ ਨਹੀਂ ਆਉਂਦੇ ਹੈਗੇ, ਤਾਂ ਕਰਕੇ ਪਹਿਲਾਂ ਮੈਨੂੰ ਐਂ ਹੁੰਦਾ ਸੀ ਜਦੋਂ ਉੱਠ ਕੇ ਜਿਹੜੀ ਰੋਟੀ ਬਣਾਉਣੀ ਆ, ਫਿਰ ਨਾ ਰੈਸਟ ਕਰਨ ਦਾ ਟਾਈਮ ਨਹੀਂ ਸੀ ਹੁੰਦਾ। ਤੇ ਹੁਣ ਮੇਰੇ ਕੋਲ ਕਾਫੀ ਟਾਈਮ ਹੁੰਦਾ, ਕਿਉਂਕਿ ਨਿਮਰ ਦੇ ਪਾਪਾ ਆਉਂਦੇ ਨਹੀਂ ਹੈਗੇ ਤੇ ਮੇਰੇ ਕੋਲ ਕਾਫੀ ਸਾਰਾ ਟਾਈਮ ਹੁੰਦਾ ਆ, ਤਾਂ ਕਰਕੇ ਵਿੱਚੋਂ ਜਿਹੜੀ ਮੈਂ ਥੋੜ੍ਹੀ ਬਹੁਤ ਦੇਰ ਜਿਹੜੀ ਰੈਸਟ ਕਰ ਲੈਂਦੀ ਹੁੰਦੀ ਆ। ਤੇ ਉਸ ਤੋਂ ਬਾਅਦ ਬਾਲ ਬਣਾਉਣ ਤੋਂ ਬਾਅਦ ਮੈਂ ਥੋੜ੍ਹਾ ਬਹੁਤ ਆਪਣਾ ਮੇਕਅਪ ਕਰਨ ਤੋਂ ਬਾਅਦ ਹੁਣ ਮੈਂ ਬਾਹਰੋਂ ਜਿਹੜੇ ਕੱਪੜੇ ਧੋਤੇ ਹੋਏ ਸੀਗੇ ਉਹ ਉਤਾਰ ਕੇ ਲੈ ਆਈ ਸੀ। ਮੈਂ ਕਿਹਾ ਚਲੋ ਲੱਗੇ ਹੱਥ ਇਹਨਾਂ ਨੂੰ ਵੀ ਸਾਂਭ ਦਿੰਦੀ ਹਾਂ, ਕਿਉਂਕਿ ਹੁਣ ਧੁੱਪਾਂ ਬਹੁਤ ਜ਼ਿਆਦਾ ਲੱਗਣ ਲੱਗ ਗਈਆਂ ਅਤੇ ਕੱਪੜੇ ਵੀ ਜਿਹੜੇ ਜਲਦੀ ਸੁੱਕ ਜਾਂਦੇ ਆ। ਅਤੇ ਥੋੜ੍ਹੇ ਜਿਹੇ ਕੱਪੜੇ ਸੀ ਜਿਹੜੇ ਗਿੱਲੇ ਸੀਗੇ, ਉਹ ਮੈਂ ਬਾਹਰ ਹੀ ਟੰਗੇ ਹੋਏ ਸੀ, ਹਲੇ ਤੱਕ ਉਹਨਾਂ ਨੂੰ ਉਤਾਰ ਕੇ ਨਹੀਂ ਲੈ ਕੇ ਆਈ ਸੀ। ਅਤੇ ਮੈਂ ਕਿਹਾ ਥੋੜ੍ਹੇ ਕੁ ਚਿਰ ਬਾਅਦ ਜਦੋਂ ਇਹਨਾਂ ਨੂੰ ਧੁੱਪ ਲੱਗ ਗਈ, ਇਹ ਸੁੱਕ ਗਏ ਤਾਂ ਇਹਨਾਂ ਨੂੰ ਲੈ ਜਾਵਾਂਗੀ। ਅਤੇ ਬਾਕੀ ਜਿਹੜੇ ਸੁੱਕ ਗਏ ਆ ਪਹਿਲਾਂ ਉਹਨਾਂ ਨੂੰ ਸਾਂਭ ਦਿੰਦੀ ਹਾਂ। ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਅੱਜ ਮੈਂ ਆਪਣੀ ਕੋਟਨ ਦੀ ਚੱਦਰ ਕੱਢ ਲਈ ਹੈ, ਤੇ ਕੋਟਨ ਦੀ ਚੱਦਰ ਦੇ ਨਾਲ ਨਾਲ ਅੱਜ ਮੈਂ ਕੋਟਨ ਦੇ ਸੂਟ ਵੀ ਕੱਢ ਲਿਆ 2-3 ਜਿਹੜੇ ਘਰ ਆਪਾਂ ਪਾਈਦੇ ਆ। ਤੇ ਜਿਹੜਾ ਮੈਂ ਸੂਟ ਪਾਇਆ ਹੋਇਆ ਇਹ ਮੇਰਾ ਕੋਟਨ ਦਾ ਹੀ ਸੂਟ ਹੈ, ਤੇ ਅੱਜ ਮੈਂ ਫਸਟ ਟਾਈਮ ਇਹਨੂੰ ਪਾ ਰਹੀ ਹਾਂ, ਮਤਲਬ ਗਰਮੀਆਂ ਦੀ ਸ਼ੁਰੂਆਤ ਵਿੱਚ ਅੱਜ ਫਸਟ ਟਾਈਮ ਪਾ ਰਹੀ ਹਾਂ, ਕਿਉਂਕਿ ਨਾ ਹੁਣ ਮੌਸਮ ਚੇਂਜ ਹੋ ਗਿਆ ਤੇ ਮੋਟੇ ਸੂਟ ਪੈਂਦੇ ਨਹੀਂ ਹੈਗੇ। ਤਾਂ ਕਰਕੇ ਮੈਨੂੰ ਐਂ ਸੀ ਵੀ ਚਲੋ ਅੱਜ ਬੈੱਡ ਖੋਲ੍ਹਿਆ ਆ ਤੇ ਮੈਂ ਆਪਣੇ ਕੋਟਨ ਦੇ ਸੂਟ ਵੀ ਜਿਹੜੇ ਕੱਢ ਲੈਂਦੀ ਹਾਂ ਘਰ ਪਾਉਣ ਵਾਲੇ। ਤੇ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਮੇਰਾ ਸੂਟ ਕਿਹੋ ਜਿਹਾ ਲੱਗ ਰਿਹਾ ਆ। ਤੇ ਨਾਲ ਦੀ ਨਾਲ ਆਪਾਂ ਆਪਣੇ vlog ਦਾ ਵੀ ਜਿਹੜਾ ਐਂਡ ਕਰਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਮੇਰਾ ਅੱਜ ਦਾ vlog ਵਧੀਆ ਲੱਗਿਆ ਹੋਊਗਾ। ਤੇ ਸੋਹਣੇ ਜਿਹੇ ਪਲੀਜ਼ ਸੋਹਣੇ ਸੋਹਣੇ ਜਿਹੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਮੈਨੂੰ ਤੁਹਾਡੇ ਕਮੈਂਟਾਂ ਦੀ ਉਡੀਕ ਰਹਿੰਦੀ ਹੈ। ਤੇ ਆਪਾਂ ਹੁਣ ਮਿਲਦੇ ਹਾਂ ਸੋਹਣੇ ਜਿਹੇ vlog ਦੇ ਨਾਲ, ਤਦ ਤੱਕ ਲਈ ਬਾਏ ਬਾਏ।